ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦੀ? ਉਮੀਦ ਕਰਦਾ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਚੱਲੇ ਆ Malta. ਕਿਹਨੂੰ ਦੇਖਣ ਚੱਲੇ ਆ ਗਾਇਸ?
Arjan Dhillon
Arjan Dhillon. Breaking border show ਹੋ ਰਿਹਾ ਹੈਗਾ, ਬ੍ਰੇਕਿੰਗ ਬਾਰਡਰ ਸ਼ੋਅ ਹੋ ਰਿਹਾ ਹੈਗਾ ਉੱਥੇ Malta, ਤੇ ਉੱਥੇ ਚੱਲੇ ਆ।
ਤੇ ਕਰਨ ਔਜਲਾ ਵੀ, ਕਰਨ ਔਜਲਾ,
ਕਰਨ ਔਜਲੇ ਨੇ ਆਉਣਾ ਗਾ, ਏਪੀ ਢਿੱਲੋਂ ਨੇ ਦੱਸ, ਅਰਜਨ ਢਿੱਲੋਂ ਨੇ ਆਉਣਾ ਗਾ, ਤੇ ਜੈਜੀ ਵੀ ਨੇ ਆਉਣਾ ਗਾ, ਐਮੀ ਵਿਰਕ ਵੀ ਆ ਰਿਹਾ ਹੈਗਾ ਤੇ ਜਾਰਡਨ ਸੰਧੂ ਵੀ ਆ ਰਿਹਾ ਹੈਗਾ।
ਜੈਸੀ ਵੀ, 10 13, ਜਾਰਡਨ ਸੰਧੂ।
ਉਹਨਾਂ ਨੂੰ ਸੁਣਨ ਚੱਲੇ ਆ। ਤੇ ਆਪਾਂ ਮਿਲਾਨੋ ਤੋਂ ਆਪਣੀ ਉਹ ਆ ਫਲਾਈਟ ਆ, ਤੇ ਪਾਰਕਿੰਗ ਲਾਤੀ ਆਪਾਂ ਗੱਡੀ ਇੱਥੇ ਪਾਰਕਿੰਗ ਲਾ ਕੇ ਚੱਲੇ 6-7 ਦਿਨ ਮਿਲਾਨੋ ਵਿੱਚ ਹੀ। ਤੇ ਜਸ਼ਨ ਉੱਥੇ ਖੜਾ ਏਅਰਪੋਰਟ ਤੇ ਉਡੀਕ ਕਰ ਰਿਹਾ ਸਾਡੀ। ਟੈਚੀ ਸੀਗਾ ਸਾਡੇ ਕੋਲ, ਅਸੀਂ ਉਹ ਉੱਥੇ ਉਤਾਰਿਆ ਸੀ ਏਅਰਪੋਰਟ ਤੇ। ਮੈਟਰੋ ਲੱਭ ਭਰਾ, ਮੈਟਰੋ ਤੇ ਜਾਣਾ ਆਪਾਂ ਇੱਥੇ ਪਾਰਕਿੰਗ ਤੋਂ।
ਉਹ ਤੇ ਸਾਹਮਣੇ ਆ।
ਤੇ ਹੁਣ ਮੈਟਰੋ ਫੜ ਕੇ ਚੱਲਦੇ ਆਂ ਤੇ ਤੁਹਾਨੂੰ ਦੱਸਦੇ ਆਂ ਸਾਰਾ ਕੁਝ ਕੀ ਹਿਸਾਬ ਕਿਤਾਬ ਪਿਆ ਆਪਾਂ ਨੂੰ Malta। ਬਾਕੀ ਘੁੰਮ ਕੇ ਵੀ ਆਉਣਾ ਆਪਾਂ Malta, ਇਹ ਨਹੀਂ ਵੀ ਇਕੱਲਾ ਸ਼ੋਅ ਹੀ ਦੇਖਣਾਗਾ, ਘੁੰਮਣਾ ਫਿਰਨਾ ਵੀ Malta ਵਿੱਚ। ਤੇ Malta ਇੱਕ ਟਾਪੂ ਜਿਹਾ ਹੈਗਾ, ਨਿੱਕਾ ਜਿਹਾ ਟਾਪੂ ਆ ਆਪਣੇ, ਵੱਧ ਤੋਂ ਵੱਧ ਲੁਧਿਆਣੇ ਜਿੱਡਾ ਹੋਊਗਾ, ਲੁਧਿਆਣੇ ਤੋਂ ਵੀ ਛੋਟਾ ਹੀ ਹੋਊਗਾ ਬਲੀ ਦਾ, ਐਡਾ ਕੁ ਟਾਪੂ ਆ ਬਸ। ਸਾਰਾ ਆਲੇ ਦੁਆਲੇ ਬੀਚ ਏਰੀਆ ਹੈਗਾ, ਘੁੰਮਾਂਗੇ ਉੱਥੇ ਤੇ ਦਿਖਾਉਂਦੇ ਆ ਤੁਹਾਨੂੰ ਵੀ। ਲਓ ਵੀ ਮੇਰੇ ਵੀਰੋ, ਪਹੁੰਚ ਚੁੱਕੇ ਆ ਏਅਰਪੋਰਟ ਤੇ, ਸਾਡੇ ਜਸ਼ਨ ਪੰਚਾਇਤ ਜੀ।
ਬੈਂਸ ਘੱਟੋ ਘੱਟ ਆਪਣੀ ਟੈਚੀ ਤੇ ਯਾਰ ਲੀਰ ਤਾਂ ਮਾਰ ਲੈਂਦਾ।
ਹਾਂ
ਸਾਲਾ ਦੇਖੀ ਕਿੰਨੀ ਗੰਦੀ ਜਮਾ ਨਹੀਂ, ਤੂੰ ਹੀ ਜਮਾ ਕਰਾਉਣਾ ਤੇਰੇ ਨਾਂ ਤੇ ਵੀਰੇ ਟਿਕਟ।
ਉਹ ਯਾਰ ਤੁਸੀਂ ਲੀਰ ਲੂਰ ਮਾਰ ਕੇ ਲੈ ਕੇ ਆਇਆ ਕਰੋ ਯਾਰ ਟੈਚੀਆਂ ਤੇ,
ਹੈਂ, ਲੀਰ ਤਾਂ ਮਾਰ ਲਿਆ ਕਰ ਘੱਟੋ ਘੱਟ ਯਾਰ ਟੈਚੀ ਤੇ।
ਉਦਾਂ ਹੀ ਜਾ ਕੇ ਮੂੰਹ ਆ ਜਾਂਦੇ ਹੋ।
ਖੰਮਣੀ ਨਹੀਂ ਬੰਨੀ ਮੈਂ, ਖੰਮਣੀ ਬੰਨਣੀ ਸੀ ਇੱਥੇ।
ਆਹ ਤੇ ਬੰਨੀ ਹੋਈ ਕਾਲੇ ਰੰਗ ਦੀ।
ਉਹ ਕਾਲੇ ਰੰਗ ਦੀ 14।
14 ਕਿਲੋ।
ਜਸ਼ਨ ਫਿਰ ਰੈਡੀ ਆ?
ਯੈਸ ਯੈਸ, Malta ਬਸ, Malta ਦੇ ਵਿੱਚ ਜੋ ਜੋ
ਕੀ ਕੀ ਘੁੰਮਣਾਗਾ? ਹਾਂ ਲੋ ਵੀ ਏਅਰਪੋਰਟ ਤੇ ਪਹੁੰਚ ਚੁੱਕੇ ਆ। ਆਪਣੀ ਫਲਾਈਟ ਹੈਗੀ ਆ 3:30 ਵਜੇ ਦੀ ਸ਼ਾਮ ਦੀ, 5:30 ਉੱਥੇ ਪਹੁੰਚ ਜਾਂਗੇ। ਤੇ ਸ਼ੋਅ ਹੈਗਾ ਪਰਸੋਂ ਤੋਂ ਸ਼ੁਰੂ, ਆਪਾਂ ਇੱਕ ਦਿਨ ਪਹਿਲਾਂ ਹੀ ਚੱਲੇ ਆ, ਘੁੰਮਾ ਫਿਰਾਂਗੇ। ਲੀਰ ਮਾਰ ਲਾ ਯਾਰ ਕਿਸੇ ਤੋਂ ਲੈ ਕੇ।
ਵੀਰੇ ਯਾਰ ਹੁਣ ਕਿੱਥੋਂ ਲਵਾਂ ਮੈਂ? ਦੇਖੀ ਤੁਸੀਂ ਯਾਰ ਮਾਲਟਾ ਜਾਣ ਵਾਲੇ ਹਾਲਾਤ ਹੈਗੇ ਤੁਹਾਡੇ ਯਾਰ। ਇਹ ਸਾਰਿਆਂ ਦੇ ਟੇਚੀ ਨਵੇਂ ਨਵੇਂ ਆ ਦੇਖੀ।
ਹਾਸਾ ਆ ਰਿਹਾ ਹੈਗਾ ਵੇ।
ਯਾਰ ਮੈਨੂੰ ਤਾਂ ਕੋਈ ਦਿਖਿਆ ਨਹੀਂ ਹੋਇਆ ਆਪਣਾ ਬੰਦਾ।
ਤੂੰ ਕਹੀ ਗਿਆ ਇੱਥੇ 15 20 ਉਹ ਖੜੇ ਨੇ ਇੰਡੀਅਨ ਪੱਗਾਂ ਬੰਨੀਆਂ ਵਾਲੇ।
ਮੈਂ ਤਾਂ ਜਾਣ ਕੇ ਖੜਦਾ ਸੀ, ਤੁਸੀਂ ਹੋ ਆ ਪੱਗਾਂ ਵਾਲੇ ਤਾਂ ਹੋਰ ਕੋਈ ਨਹੀਂ ਦਿਖਿਆ ਮੈਨੂੰ।
ਚੱਲ ਕੋਈ ਨੀ। ਤੂੰ ਕਿਹੜੇ ਸਿੰਗਰ ਦੀ ਖਾਤਰ ਜਾ ਰਿਹਾ? ਇੱਕ ਸਿੰਗਰ ਦਾ ਨਾਮ ਦੱਸ।
ਮੈਂ ਜਾ ਰਿਹਾ ਵੀਰੇ ਸੁੱਖੇ ਵਾਸਤੇ, ਜੋ ਕਿ ਆਉਣਾ ਨਹੀਂ ਹੈਗਾ।
ਸੁੱਕਾ ਉਹਦਾ ਕੈਂਸਲ ਹੀ ਕਰ ਗਿਆ।
ਹੈਂ, ਮੈਂ ਯਾਰ ਮੇਰਾ ਦਿਲੋਂ ਇੱਛਾ ਆ ਦੇਖਣ ਦੀ ਅਰਜਨ ਢਿੱਲੋਂ, ਪਰ ਉਹ ਘੰਟੇ ਵਾਸਤੇ ਗਾਉਣਾ ਉਹਨੇ ਕਹਿੰਦੇ।
ਕਿਹਦੇ ਵਾਸਤੇ ਦੱਸ ਜੀ, ਕਿਹੜਾ ਸਿੰਗਰ ਆ?
ਪਰ
ਮੈਂ ਤੇ ਬੈਂਸ ਤਾਂ ਵੀਰੇ ਸੱਚੀ ਅਸੀਂ ਤਾਂ ਅਰਜਨ ਢਿੱਲੋਂ ਖਾਤਰ ਪੈਸੇ ਲਾਏ ਆ। ਤੇ
ਤੁਸੀਂ ਕਰਨ ਔਜਲੇ ਦੇ ਗਾਣੇ ਤੇ ਵੀ ਰੀਲਾਂ ਪਾਈ ਜਾਂਦੇ ਹੋ ਯਾਰ।
ਉਹ ਐ ਸਾਨੂੰ ਨਹੀਂ ਪਸੰਦ, ਉਹ ਲੇਡੀ ਸਿੰਗਰ ਆ।
ਕਿੰਨੇ ਵਜੇ ਲੱਗਣਾ? ਰੀਲ ਕਾਹਤੇ ਪਾਉਂਦੇ ਹੋ ਸਟੋਰੀ ਵੀ ਗਾਣਾ ਲਾ ਕੇ?
ਕੋਈ ਕੋਈ ਵਧੀਆ ਹੁੰਦਾ ਗੀਤ, ਕੋਈ ਕੋਈ ਵਧੀਆ ਹੁੰਦਾ।
ਮੈਂ ਕੋਈ ਕੋਈ ਨਹੀਂ, ਜ਼ਿਆਦਾ ਵਧੀਆ ਉਹਦੇ ਹੀ ਲੱਗਦਾ।
ਨਹੀਂ ਨਹੀਂ ਵੀਰੇ, ਕੋਈ ਕੋਈ ਵਧੀਆ ਹੁੰਦਾ ਹੈਗਾ। ਕਿੰਨੇ ਦੀ ਟਿਕਟ ਆਈ ਆਪਣੀ ਸ਼ੋਅ ਦੀ?
ਟਿਕਟ ਆਈ ਆ 280 ਯੂਰੋ ਦੀ।
280 280 ਦੀ ਹੈਗੀ ਸ਼ੋਅ ਦੀ ਟਿਕਟ। 4 ਦਿਨਾਂ ਦਾ ਸ਼ੋਅ ਆ, 4 ਦਿਨਾਂ ਦੀ ਟਿਕਟ ਆ 280 ਦੀ। ਤੇ ਜਹਾਜ਼ ਦੀ ਟਿਕਟ ਆਈ ਆ ਆਪਣੀ 2-200 ਦੀ, ਹੈ ਨਾ।
ਤੇ ਬਾਕੀ ਉੱਥੇ ਬੋਟ ਪਾਰਟੀ ਦੇ ਇਦਾਂ ਦੀਆਂ ਚੀਜ਼ਾਂ ਵੀ ਨੇ ਜੋ ਕਿ ਅਸੀਂ
ਬਾਕੀ ਬੋਟ ਪਾਰਟੀ ਉਹਦੇ ਵਗੈਰਾ ਉਹਨਾਂ ਦੇ ਲੱਗ, ਮਤਲਬ ਹਜੇ ਤੱਕ ਅਸੀਂ ਪਹੁੰਚੇ ਨਹੀਂ ਹੈਗੇ। 7-700 8-800 ਰੁਪਏ ਸਾਡੀ ਜੇਬ 'ਚ ਲੱਗ ਚੁੱਕਿਆ ਹੈਗਾ, ਲੱਗ ਹੋਟਲ ਹਾਟਲ ਦਾ ਪੇ ਕਰਤਾ ਨਾ।
ਲੱਗ ਚੁੱਕਿਆ। ਹਾਂ, ਤੇ ਅਸੀਂ ਮਤਲਬ ਦੇਖਾਂਗੇ, ਡਿਪੈਂਡ ਆਪਣੀ ਜੇਬ ਤੇ ਦੇਖਾਂਗੇ, ਜੇ ਬੋਟ ਪਾਰਟੀ ਸਾਨੂੰ ਅਲਾਓ ਕਰਤੀ ਸਾਡੀ ਜੇਬ ਫਿਰ ਦੇਖਾਂਗੇ, ਨਹੀਂ ਫਿਰ ਅਸੀਂ ਭਾਈ ਮਾਲਟਾ ਨਹਾ ਲਾਂਗੇ।
ਉਹ ਯਾਰ ਵੀਰੇ, ਉਹ ਤਾਂ ਲੈਣੀ ਕਰੂਜ਼ ਬੋਟ ਤਾਂ ਲੈਣੀ ਆ ਯਾਰ, ਉੱਥੇ ਉਹਨਾਂ 'ਚ ਜਾ ਕੇ ਆਉਣਾ ਜਿਹੜੇ ਕੇਵਸ ਨੇ, ਅੰਡਰ ਵਾਟਰ ਕੇਵਸ, ਉਹਨਾਂ 'ਚ
ਹੋਰ ਕਿਆ। ਉਹ ਪਰ ਉਹ ਡਿਪੈਂਡ ਕਰਦਾ, ਜੇ ਪਾਣੀ ਨਾਰਮਲ ਮੀਟਰ ਤੇ ਆ ਫੇਰ ਜਾਣ ਦਿੰਦੇ ਆ, ਜੇ ਪਾਣੀ ਵੀ ਉੱਤੇ ਆ ਫੇਰ ਨਹੀਂ ਜਾਣ ਦਿੰਦੇ।
ਨਾਰਮਲ ਹੀ ਹੋਣਾ ਭਰਾਵਾ। ਇਟਲੀ ਤਾਂ ਠੰਡ ਹੋਈ ਪਈ ਆ, ਉੱਥੇ ਪਤਾ ਨਹੀਂ ਕਿਵੇਂ, ਉੱਥੇ ਗਰਮੀ ਆ ਵੈਸੇ। ਕਿਹੜਾ ਆਪਣਾ ਕਿੱਥੋਂ ਚੜਨਾ? ਆਹੀ ਆ ਤੇ ਏਅਰ ਮਾਲਟਾ ਹੀ ਆ, ਏਅਰ ਮਾਲਟਾ ਹੀ ਆ।
ਆਹੀ ਚੈਕਿੰਗ ਆ ਜਾਂ ਕਰਾਇਆ ਤੇਰੇ ਨਾਂ ਤੇ ਆ।
ਤੇ ਲਓ ਮੇਰੇ ਵੀਰੋ, ਚੈੱਕ ਇਨ ਕਰਾ ਲਿਆਗਾ, ਵੇਟ ਬੂਟ ਓਕੇ ਆ ਆਪਣਾ।
ਸਾਰਾ ਕੁਝ ਓਕੇ ਹੋ ਗਿਆ, ਪਰ ਉਹ ਕਨਫਿਊਜ਼ ਹੋ ਗਏ, ਕਹਿੰਦੇ ਇੰਨੇ ਸਿੰਘ ਚੱਲੇ ਨੇ ਅੱਜ ਸਾਡੇ, ਕਹਿੰਦੇ ਲਿਸਟ ਆਈ ਸਿੰਘ ਆਏ 21 ਸਿੰਘ, 31 ਸਿੰਘ।
ਹੋਰ ਲਿਸਟ ਕੱਢੀ ਉਹਨਾਂ ਨੇ ਮੇਰੇ 31 31 ਸਿੰਘ, ਬਾਕੀ ਕੌਰਾਂ ਹੋਣਗੀਆਂ, ਕੁੜੀਆਂ ਹੋਣਗੀਆਂ 15 20 40 50 ਇੰਡੀਅਨ ਇਕੱਲੇ ਸਿਰਫ ਇੱਥੋਂ ਚੱਲਿਆ ਮਿਲਾਨ ਤੋਂ।
ਹਾਂ, ਤੇ ਕਹਿੰਦੇ ਹੈ ਕੀ ਉੱਥੇ? ਅਸੀਂ ਕਿਹਾ ਉੱਥੇ ਸਾਡਾ ਕੰਚੈਰਤੋ ਆ, ਮਤਲਬ ਕੰਸਰਟ ਆ ਇੰਡੀਅਨ ਦਾ, ਤਾਂ ਕਰਕੇ।
ਕਨਸੈਪਟ
ਕਹਿੰਦੇ ਅਸੀਂ ਵੀ ਆਉਂਦੇ ਆ। ਅਸੀਂ ਕਿਹਾ ਤੁਹਾਡੇ ਲਾਇਕ ਨਹੀਂ ਹੈਗਾ ਉਹ, ਉੱਥੇ ਪੰਜਾਬੀਆਂ ਨੇ ਗਾਹ ਪਾਉਣਾ ਆ, ਲਾਈਕ this Punjabi.
ਸਾਨੂੰ ਸਮਝ ਨਹੀਂ ਲੱਗਣੀ ਹੈਗੀ। ਸਹੀ ਗੱਲ ਆ। ਤੇ ਬਾਕੀ ਆਪਣਾ weight okay ਹੋ ਗਿਆ। ਪਹਿਲਾਂ ਸਾਨੂੰ ਐਸੀ weight ਵੱਧ ਨਾ ਜਾਵੇ, ਪਰ ਅੱਧਾ ਕਿਲੋ ਹੀ ਵਧਿਆ ਤਾਂ ਉਹਨਾਂ ਨੇ ਛੱਡਤਾ, ਕਹਿੰਦੇ ਕੋਈ ਚੱਕਰ ਨਹੀਂ, ਫਾਇਦਾ ਹੋ ਗਿਆ।
ਜਿਹੜਾ ਭਾਈ ਦੋ ਚਾਰ ਪੱਗਾਂ ਕੱਢੀਆਂ ਨੇ ਤੇ ਬਾਕੀ ਹਾਂ ਉਹ ਸਾਨੂੰ ਫਾਇਦਾ ਕਰ ਗਿਆ, ਨਹੀਂ ਸਾਨੂੰ 50 ਯੂਰੋ 70 ਯੂਰੋ ਵੱਧ ਦੇਣੇ ਪੈਣੇ।
ਪੱਗਾਂ ਕੱਢ ਕੇ ਅਸੀਂ ਫਿਰ ਕਿੱਟ 'ਚ ਪਾ ਲਈਆਂ, ਨਹੀਂ ਤਾਂ ਬਾਹਲੇ ਲੈਣੇ ਪੈਣੇ ਸੀਗੇ। ਤੇ ਚਲੋ ਫਿਰ ਚੱਲੀਏ ਹੁਣ। ਸੋ ਮੇਰੇ ਵੀਡੀਓ ਮੁੰਡੇ ਬੈਠੇ ਆ, ਕਹਿੰਦੇ ਆ ਕੇ ਵੇਟ ਕਰ ਰਹੇ ਆ। ਰਹਿ ਗਏ 20 ਕੁ ਮਿੰਟ ਬਾਅਦ ਜਹਾਜ਼ ਉੱਡਣ 'ਚ। ਲਾਈਨ ਖਾਲੀ ਹੋ ਗਈ, ਚੱਲੀਏ ਮੁੰਡੇ, ਲੱਗੇ ਲਾਈਨ 'ਚ। ਕੀ ਦੇਖ ਰਿਹਾ ਤੂੰ ਯਾਰ ਕੱਲਾ ਕੱਲਾ ਹੀ?
ਈਬੀਸ ਹੋਟਲ ਦਾ ਵੀ ਹੈਗਾ ਤੇ ਇਥੋਂ ਕਰਨਾ 3% ਡਿਸਕਾਊਂਟ ਤੋਂ।
ਇਹ 3% 3 ਯੂਰੋ 100 ਮਗਰ ਫੇਰ।
ਹਾਂ, ਜੇ ਤੂੰ ਉਹਦਾ ਕਰਨਾ ਆ ਐਰੋ ਯੂਰੋਪ ਕਾਰ ਰੈਂਟ ਤੇ ਕਾਰ ਕਰਨੀ ਆ, ਉਹ ਤੇ ਵੀ ਹਾਈਪ ਤੇ ਡਾਊਨਲੋਡ ਕਰ ਲਓ ਮੇਰੇ
ਹਾਂ ਬਹੁਤ ਇੰਡੀਅਨ ਚੱਲਿਆ ਵੀਰੇ। ਤੇ ਲਓ ਵੀ ਟੇਕ ਆਫ ਕਰ ਚੁੱਕੇ ਆ। ਮੈਸ, how you feel?
Feeling ਡਰਿਆ ਡਰਿਆ ਤੇ ਨੀਂਦ ਆ ਰਹੀ ਥੋੜੀ ਬਹੁਤ।
ਡਰ ਲੱਗ ਰਿਹਾ ਮੈਨੂੰ। ਸੌਂ ਜਾ ਯਾਰ, ਬੱਦਲ ਬੜੇ ਘੈਂਟ ਲੱਗ ਰਹੇ ਆ ਯਾਰ ਮੈਨੂੰ।
ਤੁਰ ਵੀ ਨਹੀਂ ਕਰ।
ਤੇ ਲਓ ਵੀ ਪਹੁੰਚ ਗਏ ਆਪਾਂ ਮਾਲਟਾ 2 ਘੰਟਿਆਂ ਵਿੱਚ। ਖਾਲੀ ਖਾਲੀ ਜਿਹਾ, ਛੋਟਾ ਜਿਹਾ ਹੀ ਆ। ਉਹ ਖੇਤੀਬਾੜੀ ਵੀ ਹੁੰਦੀ ਆ ਇੱਥੇ, ਏਦਾਂ ਨਹੀਂ ਹੈਗਾ, ਲਾਲ ਮਿੱਟੀ ਆ।
ਜਾਂ ਕਰਨ ਔਜਲਾ।
ਸੋ ਪਹੁੰਚ ਗਏ।
ਅਰਜਨ ਢਿੱਲੋਂ ਨੇ ਕਹਿਣਾ, "I am sorry to inform you that Breaking Borders Festival I am not unable to reach because of Punjab floods."
ਹਾਂ ਵੀਰੇ, ਮੈਂ ਤਾਂ ਸਿੱਧੀ ਜੀ ਗੱਲ ਕਹਿਣਾ, ਜੇ ਅਰਜਨ ਢਿੱਲੋਂ ਮੁੱਕਰ ਗਿਆ ਨਾ, ਰਿਫੰਡ
ਫੰਡ ਕਰਾਉਣਾ
ਨਾਲ ਦੀ ਨਾਲ।
ਰਿਫੰਡ। ਕੱਲੇ ਅਰਜਨ ਢਿੱਲੋਂ ਕਰਕੇ ਹੀ ਆਇਆ ਮੈਂ ਇੱਥੇ।
280 ਯੂਰੋ
ਕਰਨ ਔਜਲਾ ਮੁੱਕਰਦਾ ਮੁੱਕਰ ਜਾਵੇ, ਮੈਂ ਇਸ ਕਰਨ ਔਜਲੇ ਕਰਕੇ ਆਇਆ ਹੋਇਆ।
ਹੋਰ ਇੱਕ ਮਾ ਹੋਰ ਬਹਿਸ ਕਰ ਨਹੀਂ, ਮੈਂ ਇੱਕ ਉਹਦੇ ਕਰਕੇ ਆਇਆ ਸੁੱਖੇ ਕਰਕੇ,
ਏਦਾਂ ਨਾ ਬੋਲੋ। ਉਹ ਕੈਂਸਲ ਹੋ ਗਿਆ ਤਾਂ
ਪਰ ਉਹ ਕੋਈ ਹੁਣ ਸੁੱਖੇ ਵਾਧੂ ਫਿਰਦੇ ਨੇ ਇੱਥੇ ਉਦਾਂ ਸੇਮ ਕੋਈ ਚੱਕਰ ਨਾ।
ਉਹ ਬੈਗ ਲੱਭ ਲਾ ਆਪਣਾ, ਬੈਗ ਹੀ ਨਹੀਂ ਪਹੁੰਚਿਆ ਅਜੇ ਤੱਕ।
ਹਾਂ, ਮਿੱਟੀ ਪਈ ਵੀ ਉਹਦੇ ਤੋਂ ਪਛਾਣ
ਲਿਖਾਈ ਦਾ
ਨਹੀਂ
ਹੈ ਕੋਈ ਇੰਡੀਅਨ ਰੈਸਟੋਰੈਂਟ ਇੱਥੇ ਹੀ?
ਸਹੀ। ਹਾਂ,
ਇੰਡੀਅਨ
ਇੰਡੀਅਨ ਰੈਸਟੋਰੈਂਟ ਵਾਧੂ ਨੇ।
ਇੰਡੀਆ ਪਾਕਿਸਤਾਨ ਹੁਣ ਖੁੱਲੇ ਨੇ, 2-1 ਸਾਲ ਹੋਏ ਨੇ।
ਅੱਛਾ ਜੀ।
ਹਾਂ,
ਹਾਂ, ਪਹਿਲੇ ਕੋਈ ਨਾ ਸੀ।
ਹੁਣ ਸਾਰੇ ਇਨਫੋਰਮੇਸ਼ਨ ਲੈ ਲਓ ਕਿੱਥੇ ਤੇ ਘੁੰਮਣਾ ਤੇ ਫੇਰ ਨਹੀਂ ਕਹਿਣਾ।
ਨਹੀਂ, ਤੂੰ ਨਾਲੇ ਕਹਿੰਦਾ ਮੈਨੂੰ ਪਤਾ ਆ, ਮੈਂ ਦੇਖ ਕੇ ਆਇਆ
ਮੈਨੂੰ ਤਾਂ ਪਤਾ ਹੀ ਆ, ਮੈਨੂੰ ਤਾਂ ਪਤਾ
ਕੌਣ ਕਹਿੰਦਾ ਇਹ ਕਹਿੰਦਾ?
ਨੈਟ ਤੇ।
ਹਾਂ,
ਯਾਰ। ਹੁਣ ਤਾਂ AI ਹੈਗਾ ਗਾ,
ਇਹ ਹੀ
ਚੈਟ GDP ਤੇ ਸਰਚ ਮਾਰੋ ਕੀ ਕੀ ਜਗ੍ਹਾ ਦੇਖਣ ਵਾਲੀਆਂ, ਮਿੰਟੋ ਮਿੰਟ ਆ ਜਾਂਦਾ।
ਨਹੀਂ, ਸਾਰੇ ਇੱਥੇ ਸਾਰੇ ਬੀਚ ਨੇ ਇੱਥੇ, ਜਿਹੜਾ ਹਾਂ ਜਿਹੜਾ ਟੌਪ ਰੇਟਡ ਬੀਚ ਆਪਾਂ ਉੱਥੇ ਜਾਵਾਂ ਜਾਇਆ ਕਰਨਾ।
ਚਾਰਾਂ ਸਾਈਡ ਦੇ ਬੀਚ ਨੇ, ਜਿੱਥੇ ਪੈਰ ਰੱਖੋਗੇ ਬੀਚ ਹੈ।
ਇਹਦਾ ਛੋਟਾ ਜਿਹਾ ਤਾਂ ਹੈਗਾ ਯਾਰ, ਲਾਹੌਰ ਤੋਂ ਵੀ ਛੋਟਾ ਹੋਣਾ ਇਹ ਤਾਂ ਦੇਸ਼ ਪੂਰਾ।
ਉਹ ਸਾਡੇ ਕੋਲ ਵਧੀਆ ਹੋਣੀ ਬੀਚ ਜਿਹੜੀ ਸਾਡੇ ਕੋਲ।
ਔਰ ਲਾਹੌਰ ਕੋਲ ਬਹੁਤ ਛੋਟਾ।
ਹਾਂ, ਲਾਹੌਰ ਤੋਂ ਤਾਂ ਬਹੁਤ ਛੋਟਾ ਹੋਣਾ ਯਾਰ ਦੇਖਿਆ।
ਇੱਕ ਸਿਟੀ ਉਹ ਆ ਪੂਰੀ ਬਸ ਆਈ।
ਹਾਂ, ਬਸ ਇਤਨਾ ਹੀ ਹੈ।
ਹੂੰ,
ਏਅਰਪੋਰਟ ਤੋਂ ਉੱਥੇ 15 ਮਿੰਟਾਂ ਵਿੱਚ ਤੁਹਾਡੇ ਰੂਮ ਤੇ ਪਹੁੰਚ ਜਾਸੀ ਉਹ।
ਥੱਲੇ ਜਾਣਾ ਹੈ।
ਉਹ ਇਹ ਤਾਂ ਹੈ, 10 ਕਿਲੋਮੀਟਰ ਤੇ ਚੜਾਈ ਆ ਸਾਰੀ।
ਹਾਂ, ਵਰਨਾ ਬਾਕੀ ਮੁਲਕਾਂ ਵੀ ਏਅਰਪੋਰਟ ਜਾਣੇ ਵਾਸਤੇ 1 ਘੰਟਾ ਲੱਗ ਜਾਂਦਾ।
ਸਹੀ ਗੱਲ ਹੈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਇਆ?
3 ਸਾਲ।
3 ਸਾਲ।
ਇੱਥੇ ਇੱਕ ਏਅਰਪੋਰਟ ਹੈ, ਇੱਕ ਯੂਨੀਵਰਸਿਟੀ, ਇੱਕ ਬੜਾ ਹਸਪੀਟਲ ਹੈ ਸਰਕਾਰੀ।
ਅੱਛਾ ਜੀ।
ਤੇ ਤੁਸੀਂ ਫਿਰ ਕੀ ਕਹਿੰਦੇ
ਵਾਈਬ ਥੋੜੀ ਜਿਹੀ ਯਾਰ ਆਪਣੇ ਇੰਡੀਆ ਵਾਲੀ ਵਰਗੀ ਹੋਈ ਆ।
ਹਾਂ, ਤੇ ਉੱਥੇ ਇਟਲੀ ਕੀ ਕੰਮ ਕਰਦੇ ਹੋ?
ਹਾਂ, ਕੰਮ ਕਰਦੇ ਸੀ।
ਕਾਗਜ਼ ਸ਼ਾਗਜ਼ ਅਪਲਾਈ ਕੀਤੇ ਨੇ ਇਟਲੀ ਦੇ?
ਹਾਂਜੀ ਹਾਂਜੀ, ਹੈਗਾ।
ਹਾਂਜੀ, ਹੈਗੀ ਹੈਗੀ।
ਨਹੀਂ, ਸਾਡੇ ਕੋਲ ਤਾਂ ਹੈ ਫੈਮਿਲੀ ਵਾਲੇ ਕਾਗਜ਼ ਪੱਕੇ ਆ ਜਿਵੇਂ।
ਤੇ ਵੀਰੇ ਹੋਟਲ ਮੂਹਰੇ ਆਪਾਂ ਪਹੁੰਚ ਚੁੱਕੇ ਆ ਤੇ ਸਾਹਮਣੇ ਆਪਣੇ ਹੋਟਲ ਦੇ ਜਮਾ ਹੈਗਾ ਗਾ ਬੀਚ, ਸਮੁੰਦਰ। ਨਾਈਸ ਆ, ਖੁਸ਼ ਆ ਪੂਰਾ, ਵਾਈਬ ਤਾਂ ਹੈ ਯਾਰ।
ਜੀ ਜੀ।
ਤੇ ਬਾਬੇ ਆ ਇੱਥੇ ਦਾ ਕਲਚਰਲ ਕਲਰ ਆ ਆਹੀ ਵਾਲਾ ਜਿਹੜਾ ਮਾਸ ਰੰਗਾ ਜਿਹਾ, ਸਾਰੇ ਘਰਾਂ ਨੂੰ ਇਹੀ ਮਿਲੂਗਾ ਤੁਹਾਨੂੰ। ਕਿਸੇ ਪਾਸੇ ਥੋੜਾ ਡਾਰਕ ਹੈ, ਕਿਸੇ ਪਾਸੇ ਥੋੜਾ ਲਾਈਟ ਹੈ। ਚਲੋ ਫਿਰ ਮੁੰਡੇ ਹੋਟਲ 'ਚ ਨੂੰ। ਹੋਟਲ ਬੜਾ ਘੈਂਟ ਆ ਆਪਣਾ, ਉੱਦਾਂ ਹੀ ਨਹੀਂ ਹੈਗਾ। ਬਹੁਤ ਮੈਂ ਚੁਣ ਕੇ ਕੀਤਾ,
ਟਾਈ ਦਾ ਬੈਗ
ਲੈ ਮੰਮੀ ਆ ਕੀ ਭੈਣ ਇਹ ਇੰਡੀਆ ਦੀ ਖੁਸ਼ਬੂ ਆ ਰਹੀ ਪੱਕਾ ਮੈਨੂੰ ਆ ਹਿਸਾਬ ਨਾਲ ਜਿਹੜੀ ਪਹੁੰਚੀ
ਬਹੁਤ ਚੁਣ ਕੇ ਕੀਤਾ। ਆਹ ਰੇ ਵਾ ਵਨ ਥਾਈ ਕਿਚਨ,
ਹੈ ਬਾ ਬ੍ਰੇਕ। ਉਹ ਕਿੰਨੇ ਦਾ? 3.5 ਦਾ ਰੈੱਡ ਬੁੱਲ ਮਹਿੰਗਾ ਯਾਰ।
ਇੱਥੋਂ ਥੋੜੀ ਲੈਣਾਗਾ, ਕੋਲ ਤਾਂ ਲਿਡਲ ਆ,
ਸਾਢੇ ਸਾਢੇ ਤਿੰਨ ਜੋ ਸਸਤਾ ਆਪਣੇ ਵੀ ਇੰਨਾ।
ਕੋਲ ਤਾਂ ਲੀਡਰ, ਸਹੀ ਗੱਲ ਆ ਲੀਡਰ।
ਕੋਲ ਤਾਂ ਲਿਡਲ ਆ ਆਪਣਾ।
ਹੁਣ ਆਪਾਂ ਖਾਣ ਜਾਂਦੇ ਇੰਡੀਆ ਮੰਨਤ ਹੋਟਲ ਦੂਏ ਤੇ ਇਹੀ ਖੁਸ਼ਬੂ ਆਉਂਦੀ ਹੈ ਨਾ,
ਮੰਨਤ ਢਾਬਾ, ਮੰਨਤ ਨੇ ਹੋਟਲ ਨਹੀਂ ਹੈਗਾ ਮੰਨਤ, ਸਮਝ ਗਏ ਨਾ ਬਸ।
ਮੰਨਤ ਤੇ ਜਾਂਦੇ ਬਈ ਯਾਰ ਕੁੱਤੇ ਕਿਤੇ ਮਾਰੇ ਜਾਂਦੇ ਸਮਝ ਗਏ। ਠੀਕ ਹੋ ਵੀ ਆਪਾਂ
ਹਾਂਜੀ ਹਾਂਜੀ ਹਾਂਜੀ, ਚਲੋ ਚਲੋ ਦੇਖ ਅੰਦਰੋਂ।
ਯਾਰ ਆਹ ਤਾਂ ਸੋਹਣਾ ਹੈ ਉਹ ਹੋਟਲ।
ਉਦਾਂ ਹੀ ਥੋੜੀ ਕੀਤਾ ਯਾਰ ਮੈਂ।
ਉਹ ਤਾਂ ਨਾਲ ਯਾਰ ਗਿਆ ਯਾਰ।
ਹੋਰ ਤੁਹਾਨੂੰ ਕੀ ਚਾਹੀਦਾ ਹੈਗਾ?
ਬ੍ਰੇਕਫਾਸਟ ਇਨਕਲੂਡਡ ਆ?
ਕਿਚਨ ਆ ਵਿੱਚ ਆ, ਬਣਾਓ। ਚਲੋ ਵੀ ਵੀਰੇ ਅੱਜ ਤਾਂ ਲੇਟ ਹੀ ਨਿਕਲੇ ਆ ਬਾਹਰ, ਹਨੇਰਾ ਹੀ ਹੋ ਗਿਆ ਹੈਗਾ।
ਬੋਲੇ ਨਾ, ਚੁੱਪ ਚੁੱਪ ਮਨੀ।
ਵਿਊ ਘੈਂਟ ਆ ਵੈਸੇ ਯਾਰ, ਸੋਹਣਾ ਹੈਗਾ। ਇੱਧਰ ਰੈਸਟੋਰੈਂਟ ਆ ਜਿਵੇਂ ਬੀਚ ਤੇ ਕੰਢੇ ਤੇ।
ਉੱਤੇ ਆ ਕੇ ਬਣਾ ਦੂੰਗਾ ਸੜਕ ਬਾਹਰ।
ਅੱਜ ਤਾਂ ਹਾਫ ਮੂਨ ਵੀ ਹੈਗਾ ਗਾ। ਕੱਲ੍ਹ ਦਿਨੇ ਵਧੀਆ ਦੇਖੋ, ਸੋਹਣਾ ਯਾਰ ਮਾਲਟਾ, ਸੋਹਣਾ ਵਾਈਬ ਜੀ ਤਾਂ ਹੈ ਮਾਲਟਾ 'ਚ।
ਵਾਈਬ ਤਾਂ
ਸਾਹਮਣੇ ਇੱਧਰ ਸਾਰਾ ਬੀਚ।
ਕਿਉਂਕਿ ਹੁਣ ਉਹ ਹੈ ਨਾ, ਟੂਰਿਸਟ ਆਉਂਦੇ ਨੇ, ਹਜੇ ਗਰਮੀ ਆ, ਆਪਣੇ ਇਟਲੀ ਤੋਂ ਠੰਡ ਹੁੰਦਾ।
ਹਾਂ ਤਗੜਾ ਯਾਰ ਰੈਸਟੋਰੈਂਟ, ਇੱਥੇ ਬਹਿ ਕੇ ਖਾਈਏ ਯਾਰ ਮੈਂ ਤਾਂ ਕਹਿੰਦਾ।
ਇਹਨਾਂ ਨੂੰ ਸਨੈਪਾਂ ਦੀ ਪਈ ਆ। ਤਾਂ ਯਾਰ ਬੜੇ ਘੈਂਟ ਲੱਗ ਰਿਹਾ ਅਪਾਰਟਮੈਂਟ। ਇੱਥੇ ਕਿਤੇ ਘਰ ਹੋਵੇ ਯਾਰ ਜਸ਼ਨ ਐ ਬੀਚ ਦੇ ਕੰਢੇ ਤੇ।
ਉਹ ਬੀਚ ਦੇ ਸੁਪਨਾ ਤੇ
ਉਹ ਇਹ ਤਾਂ ਹੈ,
ਸੋਹਣਾ ਹੈ,
ਨਾਈਸ ਹੈ ਯਾਰ,
ਹਵਾ ਚੱਲਦੀ ਹੈ ਨਾ ਠੰਡੀ ਠੰਡੀ।
Nice nice.
ਨਹਾਉਣ ਨੂੰ ਵੀ ਹੋਣਾ, ਮੈਂ ਕਹਿੰਦਾ ਵੀ ਨਹੀਂ, ਪਰ ਇਹ ਨਹਾਉਣ ਨੂੰ ਨਹੀਂ ਹੋਣਾ, ਉਹ ਦੂਆ ਬੀਚ ਹੋਣਾ ਰੇਤੇ ਵਾਲਾ।
ਨਹੀਂ ਉਹ ਹੈਗਾ, ਬੈਠੇ ਆ ਲੋਕ ਉੱਥੇ ਨਹਾਉਣ ਨੂੰ।
ਪਰ ਪਾਣੀ ਮੈਨੂੰ ਕਲੀਨ ਲੱਗਦਾ ਆ। ਫਰਾਰ ਆ ਜਾਂ ਆਪਣੀ ਆ ਦੂਜਾ ਜਿਹੜਾ ਹੁੰਦਾ
ਜਮਾ ਬਲੂ ਬਲੂ ਵਾਟਰ।
ਬਲੂ ਵਾਲਾ ਟਾਈਪ।
ਤੇ ਸ਼ਹਿਰ ਦੀ ਵਾਈਬ ਬਹੁਤ ਘੈਂਟ ਆ। ਇੱਕ ਤਾਂ ਉੱਥੋਂ ਦੀ ਮੂਨ ਨਿਕਲਿਆ ਹੋਇਆ, ਹਾਫ ਮੂਨ, ਰੈਸਟੋਰੈਂਟ, ਪਲੱਸ ਇੱਧਰ ਛੱਲਾਂ ਆ ਰਹੀਆਂ ਨੇ, ਪਾਣੀ ਦੀ ਆਵਾਜ਼, ਪੂਰੀ ਮਿਊਜ਼ਿਕ ਚੱਲ ਰਿਹਾ ਹੈਗਾ। ਇੰਜੋਏ ਕਰ ਰਹੇ ਆ ਦੋ ਬੰਦੇ ਬਹਿ ਕੇ ਐਨ ਪੂਰਾ ਮਿਊਜ਼ਿਕ ਨੂੰ।
ਹਾਂ, ਜੇ ਸਨਸੈਟ ਇੰਜੋਏ ਕਰਨਾ ਤਾਂ ਵੀ
ਸਨਸੈਟ ਉਧਰਲੀ ਸਾਈਡ, ਦੂਜੀ ਸਾਈਡ ਹੁੰਦੀ, ਇੱਧਰ ਸਨਰਾਈਜ਼ ਹੁੰਦਾ ਹੈਗਾ।
ਸਨਰਾਈਜ਼ ਕਰਾਂਗੇ ਸਵੇਰੇ ਆ ਕੇ।
ਇੱਥੇ ਸਵੇਰੇ ਸਨਰਾਈਜ਼ ਦੇਖਣਾ, ਉਹ ਦੇਖਿਆ ਜਾ ਸਕਦਾ।
7 ਵਜੇ ਸਨਰਾਈਜ਼।
ਪਰ ਆਹ ਰੈਸਟੋਰੈਂਟ 'ਚ ਬਹਿ ਕੇ ਖਾਈਏ ਯਾਰ, ਇਹਦੇ ਵਿੱਚ ਵਿਊ ਬੜਾ ਘੈਂਟ ਆ। ਕੱਲ ਨੂੰ ਥੋੜਾ ਦਿਨ ਚੜੇ ਆਉਣ ਦਾ ਫਾਇਦਾ। ਰੁਪਈਏ 45 ਦਾ ਖਾਣ ਪੀਣ ਨੂੰ ਮੰਗਾਇਆ। ਓਏ ਆ ਇੰਨਾ ਖਾ ਲਓਗੇ ਓਏ?
ਨਾਨ ਵੀ ਬਹੁਤ ਨੇ
ਆਹ ਬਾਬਾ ਹੀ ਕੌਲੀਆਂ ਕੂਲੀਆਂ ਆਈਆਂ ਨੇ
ਤੇਰੀ ਭੈਣ ਚੋਦ ਦੇ ਕੋਕੇ, ਤਿੰਨ ਕੋਕੇ ਨੇਗੇ।
ਸਾਲਾ, ਬਹੁਤ ਵਧੀਆ।
ਨਾਨ ਉਹਦਾ ਬਹੁਤ ਕੁਛ ਆ ਓਏ, ਰਾਇਤਾ ਰੂਇਤਾ ਬਹੁਤ ਆ ਤਾਂ।
ਜੇ ਵਧੀਆ ਲੱਗਿਆ ਮੈਂ ਆਹੀ ਮੰਗਾਇਆ ਕਰਨਾ ਵਾ, ਆਹੀ ਮੰਗਾਇਆ ਕਰਨਾ ਜੇ ਵਧੀਆ
ਇਹ ਤਾਂ ਸੱਚੀ ਆ, ਇੱਕ ਤੇਰੀ ਮਨੀ, ਇੱਕ ਮੇਰੀ, ਇੱਕ ਜਸ਼ਨ ਦੀ।
ਉਹ ਸੈਲਡ ਆ, ਇੱਕ ਚ ਸੈਲਡ ਆ, ਇਹ ਚ ਚਿਕਨ ਕੋੜਮਾ ਆ ਲਿਖਿਆ ਵਾ।
ਕੋੜ ਮਾਰੀ ਸਾਲੇ ਆਗੂ।
ਉਹ ਵੀ ਚਿਕਨ ਕੋਰਮਾ ਨਾਲ ਸੈਲਡ ਨਾਲ ਰਾਇਤਾ,
ਯਾਰ 45,000 ਚ ਤਾਂ ਮਾੜਾ ਨਹੀਂ ਯਾਰ।
ਮਾੜਾ ਨਹੀਂ ਯਾਰ।
ਮਾੜਾ ਨਹੀਂ ਹੈਗਾ ਯਾਰ, ਸਮਾਨ ਤਾਂ ਬਹੁਤ ਆ। ਨਾਲ ਚਿਕਨ ਬਿਰਿਆਨੀ ਵੀ ਆ, ਨਾਲ ਨਾਨ ਵੀ ਆ। 45 ਯੂਰੋ 'ਚ ਯਾਰ ਤਿੰਨ ਜਣਿਆਂ ਨੂੰ ਬਹੁਤ ਵਧੀਆ, ਸਹੀ ਆ। ਵੀ ਵੱਜ ਚੁੱਕਿਆ ਸਵੇਰ ਦੇ 11 ਤੇ ਅੱਜ ਆਪਾਂ ਇੱਥੇ ਦੀ ਜਿਹੜੀ ਕੈਪੀਟਲ ਸਿਟੀ ਆ ਉਹ ਐਕਸਪਲੋਰ ਕਰਾਂਗੇ, ਕਿਉਂਕਿ ਅੱਜ ਸ਼ਾਮ ਨੂੰ ਹੀ ਆ
ਜਿਹਦਾ ਨਾਮ ਹੈਗਾ ਵੈਲੇਤਾ।
ਵੈਲੇਤਾ, ਕਿਉਂਕਿ ਅੱਜ ਸ਼ਾਮ ਨੂੰ ਹੀ ਆ, ਥੋੜਾ ਬਹੁਤਾ ਡੀਜੇ ਟਾਈਪ ਹੀ ਅੱਜ, ਕਿਉਂਕਿ ਸਿੰਗਰਾਂ ਨੇ ਤਾਂ ਕੱਲ੍ਹ ਨੂੰ ਆਉਣਾ ਗਾ। ਸੋ ਅੱਜ ਦਾ ਦਿਨ ਆਪਣੇ ਕੋਲ ਫ੍ਰੀ ਹੋਈ ਆ। ਪਹਿਲਾਂ ਜੀਪ ਟੂਰ ਕਰਨ ਲੱਗੇ ਸੀ ਅਸੀਂ, ਉਹ ਕਹਿੰਦੇ ਅੱਜ ਲਈ ਫੁੱਲ ਆ, ਸੋ ਉਹ ਕੱਲ੍ਹ ਲਈ ਕੀਤਾ ਬੁੱਕ। ਕੱਲ੍ਹ ਨੂੰ ਪਹਿਲਾਂ ਸਵੇਰੇ ਜੀਪ ਟੂਰ ਕਰਾਂਗੇ ਤੇ ਸ਼ਾਮ ਨੂੰ ਸਿੰਗਰ ਵਗੈਰਾ ਸੁਣਾਂਗੇ।
ਅੱਜ ਅਸੀਂ ਇੱਥੇ ਦੀਆਂ ਹਿਸਟੋਰਿਕ ਚੀਜ਼ਾਂ ਵਗੈਰਾ ਦੇਖਾਂਗੇ।
ਅੱਜ ਹਿਸਟਰੀ, ਕਲਚਰ ਤੇ ਫੂਡ ਟਰਾਈ ਹੋ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਸਾਹਮਣੇ ਵਿਊ।
ਹਾਂ, ਤੇ ਬਸ ਸਾਰਾ ਦਿਨ ਸਿਟੀ ਦਾ ਵਿਊ ਆਪਣਾ।
ਇਹਨੇ ਲਿਆ ਕੇ ਵੈਨ ਖੜਾ ਤੇ ਵਿਊ ਸਾਰਾ ਖਰਾਬ ਕਰਤਾ ਇਹਨੇ ਬੰਦੇ ਨੇ ਮੇਰਾ। ਘੈਂਟ ਆ, ਬਹੁਤ ਸੋਹਣਾ।
ਪਾਣੀ ਦੇਖੀ ਕਿੰਨਾ ਸਾਫ਼ ਹੋਣਾ ਨੀਚੇ ਜਾ।
No tak, to mówiłem, że stąd.
ਬਹੁਤ ਘੈਂਟ ਹੈ ਵਿਊ।
ਹਾਂ, ਇਹਦੇ ਨਾਲ ਤਾਂ ਬਹੁਤ ਵਧੀਆ
ਦੁਕਾਨਾਂ ਤੇ ਜਿਵੇਂ ਲਿਖਿਆ ਹੋਇਆ ਉਵੇਂ ਤਾਂ ਇੰਡੀਆ ਉਂਡੀਆ ਲੱਗ ਰਿਹਾ।
ਇੰਡੀਆ ਦਾ।
ਵਧੀਆ ਜਿਹਾ ਮਾਹੌਲ, ਵਧੀਆ ਜਿਹਾ ਵਾਈਬ ਆ।
ਪੀ ਪੀ ਘੱਟ ਆ ਥੋੜੀ ਇੱਥੋਂ।
ਦੋ ਚਾਰ ਹਾਰਨ ਵੱਜਣ ਪਤਾ ਲੱਗੇ।
ਇੱਧਰ ਆਈ ਜਸ਼ਨ ਵੀਰੇ, ਥੋੜਾ ਪਿੱਛੇ ਹੋ।
ਜਸ਼ਨ ਪਾਸੇ ਹੋ ਯਾਰ, ਇਹ ਕਹਿੰਦਾ ਮੈਂ ਇੱਥੋਂ ਫੋਟੋ ਲੈਣੀ ਆ ਸਮੁੰਦਰ ਵਿਊ ਨਾਲ।
ਇੱਧਰ ਇੱਧਰ ਤੂੰ ਦੇਖੀ, ਫੋਟੋ ਦੇਖੀ।
ਕਰਤਾ ਕਿ ਪਲਾਨ ਹੀ ਚੇਂਜ ਕਰੀ ਜਾ ਰਿਹਾ। ਹੁਣ ਜਾ ਰਹੇ ਹਾਂ ਬਲੂ ਲਗੂਨ ਬੋਟ ਉੱਤੇ, ਬੋਟ ਬੁੱਕ ਕਰਤੀ ਆ 60 ਰੁਪਏ ਪਰ ਪਰਸਨ, ਤੇ ਅਸੀਂ ਚੇਂਜ ਕਰਨ ਚੱਲੇ। ਅਸੀਂ ਤਾਂ ਇੱਦਾਂ ਤਿਆਰ ਹੋ ਗਏ ਸੀ ਵੀ ਸ਼ਹਿਰ ਹੀ ਘੁੰਮਣਾ, ਫੋਟੋਆਂ ਫੋਟੋਆਂ ਖਿੱਚਾਂਗੇ। ਹੁਣ ਕਹਿੰਦੇ ਬਲੂ ਲਗੂਨ ਜਾਣਾ, ਉੱਥੇ ਨਹਾਉਣਾ ਗਾ ਜਾ ਕੇ ਬੀਚ ਤੇ। 60 ਰੁਪਏ ਇੱਕ ਪਰਸਨ ਬੋਟ। ਇਹ ਵੀ ਨਹੀਂ ਪਤਾ ਉਹ ਵੀ ਪਲਾਨ ਸਾਡਾ ਕੈਂਸਲ ਹੋ ਜਾਵੇ। ਉਹ ਕਹਿੰਦਾ ਜੇ ਇਨਫ ਪੀਪਲ ਨਾ ਹੋਏ ਤਾਂ ਮੈਂ ਤੁਹਾਡੇ ਪੈਸੇ ਮੋੜ ਦੂੰਗਾ। ਹੁਣ ਪਤਾ ਨਹੀਂ ਇਨਫ ਪੀਪਲ ਹੋਣਗੇ ਕਿ ਨਹੀਂ।
ਹਾਂ,
ਹੋਰ ਆਪਾਂ ਉੱਧਰੋਂ ਚੇਂਜ ਕਰਕੇ ਆਏ ਤੇ ਇੱਥੇ ਕਰੇ ਚੱਕਵਾ ਦੇ ਪੈਸੇ।
ਨਹੀਂ, ਉਹ ਇਨਫ ਮਤਲਬ ਆਪਾਂ ਪਹਿਲਾਂ ਬੁੱਕ ਕੀਤਾ, ਉਹ ਵੀ ਆਪਾਂ ਹੀ ਹੋਣੇ ਚਾਹੀਦੇ ਆ।
ਹਾਂ, ਉਹ ਦੋ ਚਾਰ ਬੰਦੇ ਹੋਰ ਲੱਭਦਾ ਹੋਊ ਨਾਲ ਵੀ ਜਾਣ ਵਾਲੇ ਹੋਣ। ਕਹਿੰਦਾ 4 ਘੰਟੇ ਉੱਥੇ ਰੁਕਾਂਗੇ, 3.5 ਘੰਟੇ ਤੁਸੀਂ ਨਹਾ ਸਕਦੇ ਹੋ, ਘੈਂਟ ਆ ਉੱਥੇ ਵੀ ਕੰਮ। ਉੱਥੇ ਚੱਲਦੇ ਆ ਹੁਣ। ਦਵਾ ਦਵ ਕਰੋ ਮੁੰਡਿਓ ਚੇਂਜ, ਲੁੱਕ ਚੇਂਜ ਕਰਕੇ ਮੁੰਡੇ ਆ ਚੁੱਕੇ ਆ। ਮੈਂ ਤਾਂ ਕਹਿੰਦਾ ਹੁਣ ਹਲਕਾ ਹਲਕਾ ਜਿਹਾ ਮਹਿਸੂਸ ਹੋ ਰਿਹਾ। ਵੈਸੇ ਕਿਵੇਂ
ਹੋਰ ਯਾਰ, ਇਹਨੇ ਬਣਾ ਕੇ ਪੱਗਾਂ ਵੀਰੇ, ਸਵੇਰੇ ਸਵੇਰੇ ਸਿਰ ਦੁਖਣ ਲਾਤੇ। ਉੱਪਰੋਂ ਤੋਂ ਇਹ ਤਾਂ ਕਹਿੰਦੇ ਨਗਰ ਕਿੱਦਾਂ ਚੱਲੇ।
ਧੁੱਪ ਬਹੁਤ ਸੀ ਨਾ, ਗਰਮੀ ਬਹੁਤ ਆ, ਪੱਗਾਂ ਜ਼ਿਆਦਾ ਆ ਰਹੇ।
ਹੋਰ ਯਾਰ, ਵਕੇਸ਼ਨ ਦੇ ਇਹੀ ਲੁੱਕ ਹੁੰਦੀ ਵੀਰੇ, ਹੋਰ ਕਿਹੜੀ ਹੁੰਦੀ?
ਐਦਾਂ ਕੱਛੇ ਕੁੱਛੇ ਪਾਏ ਸਹੀ ਆ। ਏਦਾਂ ਦੇਖੋ,
ਮੈਂ ਪੜ੍ਹਦੇ ਮੇਰੀ
ਤੇ ਉਹ ਵਾਲੀ ਬੋਟ ਆ, ਫਾਸਟ ਬੋਟ। ਉਹ ਕਹਿੰਦਾ ਕਿਸੇ ਦੀ ਬੈਕ ਪ੍ਰੋਬਲਮ ਤਾਂ ਨਹੀਂ ਹੈਗੀ, ਕਹਿੰਦਾ ਹਿੱਲ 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 ਸਕਦੀ ਹੈ, ਹਿੱਲ ਸਕਦੀ ਹੈ ਕਹਿੰਦਾ ਟੂਹੀ ਵਗੈਰਾ।
ਉਹਦੀ ਹੈਗੀ ਆ ਜਸਟ ਘਰ ਦੇ ਮੇਰਾ ਭਰਾ ਦੀ ਜਸਪ੍ਰੀਤ ਸਿੰਘ।
ਬਲੂ ਲਗੂਨ ਯਾਰ, ਚਲੋ ਚੱਲੀਏ ਵੀ। ਆਪਣੀ ਬੋਟ ਤੁਰ ਚੁੱਕੀ ਆ ਤੇ ਵਾਰਨਿੰਗ ਦੇਤੀ ਆ ਉਹਨੇ, ਕਹਿੰਦਾ ਵੀ ਬੰਪੀ ਰਾਈਡ ਹੋਊਗੀ, ਓਵਰ ਸਪੀਡ ਹੋਊਗੀ, ਐ ਲਾਊਡ ਮਿਊਜ਼ਿਕ ਹੋਊਗਾ, ਥੋੜਾ ਬਚ ਕੇ ਚੱਲਿਓ ਕਹਿੰਦਾ।
ਲੈ, ਕੁਛ ਤਾਂ ਹੋਇਆ ਨਹੀਂ।
ਬਾਬੇ ਜ਼ਿਆਦਾ ਹੋ ਰਿਹਾ ਨਾ, ਜੰਪ ਜਾਂ ਮੂਹਰੋਂ ਹੀ ਨਾ ਠਾ ਦੇਵੇ।
ਇਹ ਸਾਲੇ ਭੁੱਖੇ ਹੋਏ ਗਿਆ। ਪੰਜਾਬੀ ਗਾਣਾ ਲਵਾਈਏ।
ਹੁਣ ਤਾਂ ਆਹੀ ਚੱਲਣਗੇ। ਉਹ ਲੋ ਵੀ ਆਪਾਂ ਪਹੁੰਚ ਚੁੱਕੇ ਆ ਬਲੂ ਲਗੂਨ ਚ। ਬਸ ਜਮਾਂ ਹੀ ਨੀਲਾ ਪਾਣੀ ਆ ਇੱਥੇ, ਬਿਲਕੁਲ ਬਲੂ। ਇਕੱਠ ਬਹੁਤ ਜ਼ਿਆਦੇ ਆ। ਇਹਨੂੰ ਕਹਿੰਦੇ ਆ ਬ్రో ਬਲੂ ਲਗੂਨ। ਪਾਣੀ ਦੇਖੋ ਜਮਾਂ ਬਲੂ ਆ ਪੂਰਾ। ਟਾਈਮ ਕੋਈ ਨਹੀਂ, ਨਹਾ ਲਾਂਗੇ ਇੰਨਾ ਵੀ, ਕਿੰਨਾ ਕੁ ਤੁਸੀਂ ਨਹਾਉਂਦੇ ਹੋ ਮੈਨੂੰ ਪਤਾ ਹੀ ਆ। 5 ਮਿੰਟਾਂ 'ਚ ਤਾਂ ਬਾਹਰ ਆ ਜਾਂਦੇ ਹੋ। ਜਿਹੜਾ ਤੈਰਨਾ ਆਉਂਦਾ ਹੋਵੇ ਤਾਂ ਕੁਛ ਹਾਂ ਚੁੱਭੀਆਂ ਜੱਬੀਆਂ ਮਾਰੋ ਕੋਈ ਛਾਲਾਂ ਸੂਲਾਂ।
ਇਹ ਤਾਂ ਸਾਲਾ ਹਾਈਕਿੰਗ ਤੇ ਚੱਲੇ ਆਪਾਂ।
ਸਾਈਡ ਤੇ ਜਵਾਕਾਂ ਵਾਂਗੂ ਹੱਥ 'ਜੇ ਮਾਰ ਕੇ ਤਾਂ ਆ ਜਾਂਦੇ ਹੋ।
ਇਹ ਤਾਂ ਹਾਈਕਿੰਗ ਦੇ ਚਾਹ ਰਹੇ ਆ।
ਇੱਥੇ ਉਤਰ ਜਾ, ਇੱਥੇ ਉਤਰ ਕੇ ਪਰੇ ਚੱਲ ਜਾ।
ਓਏ ਉਹਦੇ ਉਧਰ ਦੀ ਉੱਤਰ ਜੇ ਆਪਾਂ ਸਿੰਪਲ ਰਾਹ, ਇੱਥੇ ਲੋਕਾਂ ਨੇ ਵਿੱਚ ਦੀ ਭੀੜ ਵਿੱਚ ਦੀ ਜਾਵਾਂਗੇ।
ਹਾਂ, ਉਤਰ ਜਾ
ਹਾਈਕਿੰਗ ਕਰੋ ਬ్రో ਇੱਥੇ ਵੀ।
ਮੇਰੇ ਲੜ ਗਿਆ ਯਾਰ। ਹਾਂ, ਤੂੰ ਗਿਆ ਤਾਂ ਗੱਲ
ਕਹਿੰਦੇ ਬੈਂਚ ਲੈ ਲਿਆ ਆ ਬਲੂ ਲਗੂਨ ਦੇ ਵਿੱਚ, ਦੋ ਮਿਲੇ ਨਾ ਸਾਨੂੰ, ਪਰ ਜਗ੍ਹਾ ਬਹੁਤ ਤੰਗ ਆ ਯਾਰ ਇੱਥੇ।
ਨਾ ਮੈਂ
ਇੱਥੇ ਜਗ੍ਹਾ ਜੁਗਾ ਨਹੀਂ ਹੈ ਇੱਥੇ, ਬਸ ਨਹਾਉਣ ਨੂੰ ਵਧੀਆ ਆ ਇਦਾਂ।
ਅਸੀਂ ਜਾਣਾ ਅੱਜ ਆਪਾਂ ਮਿਲਦੇ ਆ ਉੱਥੇ। ਤੁਸੀਂ ਗਏ ਨਹੀਂ ਕੱਲ?
ਵਿਊ ਦੇਖੋ ਤੇ ਵਾਟਰ ਦੇਖੋ। ਓਏ ਆ ਗਏ, ਆ ਗਏ, ਬਸ ਕੱਪੜੇ ਲਾ ਕੇ। ਤੇ ਕਿਸੇ ਨੇ ਮਾਲਟਾ ਆਉਣਾ ਆ ਤਾਂ ਇਹ ਹੈਗਾ ਬਲੂ ਲਗੂਨ। ਬਲੂ ਲਗੂਨ ਇੱਥੇ ਜਗ੍ਹਾ ਜੁਗਾ ਤਾਂ ਘੱਟ ਆ ਉਦਾਂ ਵੈਸੇ, ਪਰ ਐਦਾਂ ਆ ਵੀ ਤੁਹਾਨੂੰ ਜਗ੍ਹਾ ਮਿਲ ਜੂਗੀ ਨਹਾਉਣ ਵਾਸਤੇ ਤੇ ਪਾਣੀ ਬੜਾ ਸਾਫ ਸੁਥਰਾ ਠੰਡਾ ਆ, ਇੰਨਾ ਗਰਮ ਨਹੀਂ ਹੈਗਾ।
ਇੰਨਾ ਗਰਮ ਨਹੀਂ ਹੈਗਾ, ਠੰਡਾ ਠਾ
ਤੇ ਨਜ਼ਾਰਾ ਆ ਰਿਹਾ ਬਹੁਤ ਜ਼ਿਆਦਾ, ਐਂਡ ਹੋਈ ਪਈ ਆ ਗੱਲ।
ਵਧੀਆ ਯਾਰ, ਨਾਈਸ ਆ। ਆਪਣੇ ਕਈ ਬੰਦੇ ਉੱਥੇ ਫਿਰਦੇ ਆ ਤੇ ਰੂਮਾਂ 'ਚ ਹੀ ਤੁਰੇ ਫਿਰਦੇ।
ਰੂਮਾਂ 'ਚ ਤੁਰੀ ਫਿਰਦੇ ਆ ਯਾਰ। ਇੱਥੇ ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਆ, 35 ਯੂਰੋ ਨਹੀਂ ਦੇਣੇ ਤੁਸੀਂ, ਫ੍ਰੀ ਉੱਤੇ ਉੱਤੇ ਪਹਾੜ ਤੇ ਰੱਖ ਕੇ ਚਾਦਰ ਆਪਣੀ ਤੌਲੀਆ ਆ ਜਾਓ, ਐਂਟਰ ਹੋ ਜਾਓ।
ਹਾਂ, ਅਸੀਂ ਤਾਂ 35 ਲਾ ਚੁੱਕੇ ਆ।
ਅਸੀਂ ਤਾਂ ਕੁਰਸੀਆਂ ਤੇ ਲਾਤੇ 35 ਯੂਰੋ। ਚਲੋ ਅਸੀਂ ਕਿਹਾ ਚੱਲ ਨਹਾਉਣਾ ਹੈਗਾ, ਅਸੀਂ ਨਹਾਉਣ ਆਏ ਆ ਭਾਈ। ਕੰਸਰਟ ਤਾਂ ਸਾਡਾ ਇਦਾਂ ਆ ਵੀ ਬਸ ਚੱਲ ਆ ਗਿਆ ਅਰਜਨ ਢਿੱਲੋਂ ਦੇਖ ਲਾਂਗੇ, ਨਹੀਂ ਆਇਆ ਤਾਂ ਫਿਰ
ਦੇ ਨਹੀਂ ਬਾਬੇ, ਕੱਲੇ ਅਰਜਨ ਢਿੱਲੋਂ ਦੀ ਆ ਗੱਲ, ਜੇ ਅਰਜਨ ਢਿੱਲੋਂ ਨਾ ਆਇਆ ਕੋਈ ਨਹੀਂ ਦੇਖਣਾ ਹੈਗਾ।
ਅਸੀਂ ਹਜੇ ਅਸੀਂ ਬੋਟ ਰਾਈਡ ਨਹੀਂ ਦਿਖਾਈ ਆਪਣੀ, ਕਿੰਨੀ ਖਤਰਨਾਕ ਸੀ।
ਮੈਨੂੰ ਪੈਸੇ ਵਾਪਸ ਚਾਹੀਦੇ ਆ। ਬੈਂਸ ਵੀਰੇ, ਜੇ ਅਰਜਨ ਢਿੱਲੋਂ ਨਾ ਆਇਆ ਮੈਨੂੰ ਪੈਸੇ ਵਾਪਸ ਚਾਹੀਦੇ ਆ, ਮੈਨੂੰ ਪੈਸੇ ਵਾਪਸ।
100 ਹੀ ਨਾ, ਮੈਂ ਮੇਰੇ 280 ਲਊਂਗਾ, 250 ਯਾਰ 30 ਕਰਨ ਚਲੋ ਦੇਖ ਲਾਂਗੇ।
ਓਏ ਬਣਾ ਇੱਕ ਸਟੋਰੀ।
ਸੋ ਬ్రో, ਅਸੀਂ ਹੁਣ ਆਏ ਆ ਕੇਵ ਦੇਖਣ। ਕਿਵੇਂ
ਕੇਵ ਚ ਪਾਸ ਨਹੀਂ ਕਰ ਸਕਦੇ, ਬਟ ਉਦਾਂ ਕੇਵ ਦੂਜੀ ਸੋਹਣੀ ਆ, ਸੋਹਣੀ ਲੱਗ ਰਹੀ।
ਸੋਹਣੀ ਹੈ, ਇਹ ਚ ਪਾਸ ਨਹੀਂ ਹੋ ਸਕਦਾ, ਹੋਰ ਚ ਹੋਊਗਾ ਕਿਸੇ ਚ ਪਾਸ। ਚਲੋ ਵੀ ਆਪਾਂ ਬਲੂ ਲਗੂਨ ਦੇਖਿਆ ਸੀਗੇ ਤੇ ਕਮਰੇ ਵਿੱਚ ਆ ਕੇ ਕੱਪੜੇ ਲੀੜੇ ਬਦਲ ਲਿਆ, ਖਾ ਪੀ ਲਿਆਗਾ।
ਤੇ ਅਸੀਂ ਪੀਜ਼ਾ ਪੂਜਾ ਖਾ ਕੇ ਆਪਣਾ ਕੱਲ ਵਾਲਾ ਜਿਹੜਾ ਮਾਹੌਲ ਸੀਗਾ ਨਾਈਟ ਵਿਊ, ਉਹ ਅਸੀਂ ਦੇਖਣ ਆਏ ਆ ਬਾਹਰ ਹੁਣ।
ਹੁਣ ਅਸੀਂ ਵਾਪਸ ਵੀ ਚਲੋ ਹੋਰ ਤਾਂ ਕੁਛ ਹੈ ਨਹੀਂ ਕਰਨ ਨੂੰ, ਆਹੀ ਚੀਜ਼ ਦੇਖ ਆਉਂਦੇ ਆ। ਤੇ ਅੱਜ ਵੈਸੇ ਡੀਜੇ ਪਾਰਟੀ ਵਗੈਰਾ ਵੀ ਹੈਗਾ, ਸੋਚ ਰਹੇ ਹਾਂ ਅਸੀਂ ਜਾਣ ਦਾ, ਦੇਖਦੇ ਹਾਂ
ਦੇਖਦੇ ਹਾਂ, ਹਜੇ ਸਾਡਾ ਪੱਕਾ ਨਹੀਂ ਹੈਗਾ ਵੀ ਅਸੀਂ ਡੀਜੇ ਪਾਰਟੀ ਜਾਵਾਂਗੇ ਜਾਂ ਨਹੀਂ, ਬਟ ਸਾਨੂੰ ਐਦਾਂ ਇਕੱਲਾ ਰਹਿਣਾ ਪਸੰਦ ਆ।
ਕਿਉਂਕਿ ਕੱਲ ਨੂੰ ਕਿਹਨੇ ਕਿਹਨੇ ਸਿੰਗਰ ਨੇ ਆਉਣਾ?
ਜਿਵੇਂ ਕੱਲ੍ਹ ਨੂੰ ਐਮੀ ਵਿਰਕ ਨੇ ਆਉਣਾ, ਤਲਵਿੰਦਰ ਨੇ ਆਉਣਾ,
ਤਲਵਿੰਦਰ, ਐਮੀ ਵਿਰਕ, ਤਲਵਿੰਦਰ, ਇਮਰਾਨ ਖਾਨ,
ਇਮਰਾਨ ਖਾਨ ਤੇ ਡੀਜੇ ਵਗੈਰਾ ਜਿਹੜਾ ਨਾਰਮਲ ਉਹ ਨਹੀਂ ਆਉਣਾ ਆ।
ਕੱਲ੍ਹ ਨੂੰ ਆਉਣਾ ਕਈ ਸਿੰਗਰਾਂ ਨੇ, ਕੱਲ੍ਹ ਨੂੰ ਦੇਖਣ ਚੱਲਾਂਗੇ।
ਤੇ ਮਤਲਬ ਅੱਜ ਜਿਹੜਾ ਆ, ਅੱਜ ਨਾਰਮਲ ਬਾਹਲਾ ਕੁਛ ਨਹੀਂ ਹੈਗਾ,
ਅੱਜ ਨਾਰਮਲ ਨਾ ਡੀਜੇ ਪਾਰਟੀ ਜੀ ਆ ਉੱਥੇ, ਜਿਵੇਂ ਕਲੱਬ ਟਾਈਪ ਜੀ ਅੱਜ ਤਾਂ
ਮਤਲਬ ਸਾਡਾ ਉੱਦਾਂ ਮਨ ਨਹੀਂ ਹੈਗਾ ਜਾਣ ਦਾ, ਬਟ ਦੇਖਦੇ ਹਾਂ, ਹਜੇ ਡਿਪੈਂਡ ਕਰਦਾ ਆ।
ਦੇਖਾਂਗੇ,
ਤੇ ਅਸੀਂ ਮੇਨ ਆਏ ਆ ਵੀ ਅਰਜਨ ਢਿੱਲੋਂ ਤੇ ਕਰਨ ਔਜਲਾ ਵਾਲਾ ਜਿਹੜਾ ਪਰਸੋਂ ਸ਼ੋਅ ਆ ਉਹ ਦੇਖਣ, ਤੇ ਐਮੀ ਵਿਰਕ ਵਾਲਾ ਜੇ ਅਸੀਂ ਮਤਲਬ ਕੱਲ੍ਹ ਨੂੰ ਚਲੇ ਗਏ ਤਾਂ ਸਹੀ ਆ, ਪਹੁੰਚ ਗਏ ਸੁੱਖ ਸ਼ਾਂਤੀ ਤਾਂ ਸਹੀ ਆ।
ਉਹ ਦੇਖਣ। ਕੱਲ੍ਹ ਨੂੰ ਅਸੀਂ ਨਾ ਜਾਣਾਗਾ ਜੀਪ ਟੂਰ ਕਰਨ ਜਾਣਾਗਾ ਗੋਜ਼ੋ ਆਈਲੈਂਡ ਦਾ।
ਹਾਂ, ਗੋਜ਼ੋ ਆਈਲੈਂਡ ਦਾ ਅਸੀਂ ਜੀਪ ਟੂਰ।
ਗੋਜ਼ੋ।